ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 4 ਤੋਂ ਲੈ ਕੇ 15 ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 10-12 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਬਿਲਕੁਲ ਪੰਜਾਬ ਦਾ ਜਿਹੜਾ ਆ ਸਾਫ਼ ਬਣਿਆ ਹੋਇਆ ਤੇ ਕਿਤੇ ਵੀ ਕੋਈ ਬਦਲਵਾਈ ਵਾਲਾ ਜਿਹੜਾ ਮਾਹੌਲ ਹੈ ਉਹ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਦੂਜੇ ਪਾਸੇ ਦੇਖੀਏ ਤੇ ਜਿਹੜਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਨੂੰ, ਤੇ ਇਹਦਾ ਹੁਣ ਅਸਰ ਹੈ ਜਿਹੜਾ ਉਹ ਸਮਾਪਤ ਹੋ ਚੁੱਕਿਆ ਜੀ, ਤੇ ਇਹ ਸਿਸਟਮ ਹੈ ਜਿਹੜਾ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਚੁੱਕਿਆ। ਤੇ ਤੁਹਾਨੂੰ ਦੱਸ ਦਈਏ ਕਿ ਦੋ ਸਿਸਟਮ ਹੈ ਜਿਹੜੇ ਉਹ ਹੁਣ ਦਸਤਕ ਦੇਣਗੇ ਆਉਣ ਵਾਲੇ 10 ਦਿਨਾਂ ਦੇ ਦੌਰਾਨ। 6 ਦੀ ਸ਼ਾਮ ਨੂੰ ਇੱਕ ਹਲਕਾ ਸਿਸਟਮ ਹੈ ਜਿਹੜਾ ਦਸਤਕ ਦੇਗਾ। ਹਾਲਾਂਕਿ ਜਿਹੜੇ ਇਹਦੇ ਕੋਈ ਖਾਸੇ ਵੱਡੇ ਪ੍ਰਭਾਵ ਜਿਹੜੇ ਵੇਖਣ ਨੂੰ ਨਹੀਂ ਮਿਲਣਗੇ। ਹਲਕੀ ਬੱਦਲਵਾਈ ਵਾਲਾ ਸਿਸਟਮ ਹੋਏਗਾ ਜੀ, ਤੇ ਮੀਂਹ ਦੇ ਹਾਲਾਤ ਜਿਹੜੇ ਬਿਲਕੁਲ ਨਹੀਂ ਬਣਨਗੇ। 6-7 ਨੂੰ ਬੱਦਲਵਾਈ ਬਣ ਸਕਦੀ ਹੈ। ਉਸ ਤੋਂ ਬਾਅਦ ਦੂਜਾ ਸਿਸਟਮ ਜਿਹੜਾ ਆਏਗਾ ਉਹ ਆਪਣਾ 12 ਦੀ ਸ਼ਾਮ ਜਾਂ ਫਿਰ 13 ਦੀ ਸਵੇਰ ਦੁਪਹਿਰ ਨੂੰ ਆਏਗਾ, ਤੇ ਇਹਦੇ ਚੱਲਦੇ ਜਿਹੜੇ ਨੇ ਕੁਛ ਕੁ ਮੀਂਹ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਹੈਗੇ, ਤੇ ਆਪਣੇ ਕੁਛ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਪੱਧਰ ਦੇ ਮੀਂਹ ਇਹ ਸਿਸਟਮ ਜਿਹੜਾ ਆ ਦੇ ਸਕਦਾ ਹੈ ਜੀ। ਸੋ ਦੋ ਸਿਸਟਮ ਆਉਣਗੇ, 6-7 ਵਾਲਾ ਹਲਕਾ ਹੋਏਗਾ ਤੇ 12-13 ਤਰੀਕ ਵਾਲਾ ਜਿਹੜਾ ਆ ਕੁਛ ਐਕਟਿਵ ਸਿਸਟਮ ਹੁੰਦਾ ਜਾਪ ਰਿਹਾ ਹੈਗਾ। ਤੇ ਦੂਜੇ ਪਾਸੇ ਜੇਕਰ ਦੇਖੀਏ ਜੀ, ਜੋ ਅਪਡੇਟ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਤੇ ਤੁਸੀਂ ਦੇਖ ਸਕਦੇ ਹੋ 4 ਤਰੀਕ ਤੋਂ ਲੈ ਕੇ ਫਿਲਹਾਲ 9-10 ਤਰੀਕ ਤੱਕ ਕੋਈ ਮੀਂਹ ਵਾਲੇ ਹਾਲਾਤ ਨਹੀਂ ਹੈਗੇ, ਤੇ ਮੌਸਮ ਆਪਣਾ ਡਰਾਈ ਰਹੂਗਾ, ਖੁਸ਼ਕ ਰਹੂਗਾ ਜੀ, ਤੇ ਕਿਤੇ ਵੀ ਕੋਈ ਅਲਰਟ ਨਹੀਂ, ਜਿਹੜੇ ਨਵੇਂ ਅਲਰਟ ਜਾਰੀ ਨਹੀਂ ਕੀਤੇ ਗਏ, ਤੇ ਮੌਸਮ ਵਿਭਾਗ ਵੱਲੋਂ ਕੋਈ ਇੱਦਾਂ ਦੀ ਜਿਹੜੀ ਅਪਡੇਟ ਨਹੀਂ ਹੈਗੀ। ਹਾਲਾਂਕਿ ਜਿਹੜਾ 12-13 ਵਾਲਾ ਸਿਸਟਮ ਹੋਏਗਾ, ਤੁਹਾਨੂੰ ਅਗਲੀ ਜੋ ਅਪਡੇਟ ਹੋਏਗੀ ਮੌਸਮ ਵਿਭਾਗ ਦੀ, ਉਹ 'ਚ ਤੁਹਾਨੂੰ ਜ਼ਰੂਰ ਵੇਖਣ ਨੂੰ ਮਿਲੇਗੀ। ਸੋ ਕੁੱਲ ਮਿਲਾ ਕੇ ਜੀ ਦੋ ਸਿਸਟਮ ਆਉਂਦੇ ਜਾਪ ਰਹੇ ਨੇ ਫਿਲਹਾਲ। ਤਾਪਮਾਨ ਦੇ ਵਿੱਚ ਵੀ ਵਾਧਾ ਜਿਹੜਾ ਵੇਖਣ ਨੂੰ ਮਿਲੇਗਾ 10-12 ਤਰੀਕ ਤੋਂ ਬਾਅਦ, ਤੇ ਫਿਲਹਾਲ ਠੰਡ ਜਿਹੜੀ ਆ ਸਵੇਰ ਆਥਣੇ ਵੇਲੇ ਇਸੇ ਤਰ੍ਹਾਂ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਉੱਤਰ ਪੱਛਮ ਦੀਆਂ, ਤੇ ਕੋਈ ਮੀਂਹ ਵਾਲੇ ਹਾਲਾਤ ਫਿਲਹਾਲ ਅਗਲੇ 6-7 ਦਿਨਾਂ ਦੇ ਦੌਰਾਨ ਬਣਦੇ ਨਜ਼ਰ ਨਹੀਂ ਆ ਰਹੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।